नहीं आएगा कोई भी।
अगर लेने आ गया तो नहीं?
नहीं आएगा। बहू आने नहीं देगी तो आएगा कैसे?
ਸਾਡੇ ਵਿੱਚੋਂ ਹਰ ਕੋਈ ਸਾਰੀ ਜ਼ਿੰਦਗੀ ਮਿਹਨਤ ਕਰਦਾ ਹੈ, ਆਪਣੀ ਹੈਸੀਅਤ ਤੋਂ ਵੱਧ ਕੇ ਬੱਚਿਆਂ ਨੂੰ ਪੜ੍ਹਾਉਂਦਾ ਹੈ ਅਤੇ ਆਪਣੀ ਹੈਸੀਅਤ ਮੁਤਾਬਿਕ ਪਰਵਰਿਸ਼ ਕਰਦਾ ਹੈ, ਸਿਰਫ ਤੇ ਸਿਰਫ ਇਸੇ ਉਮੀਦ ਨਾਲ ਕਿ ਜਦੋਂ ਸਾਡੀ ਉਮਰ ਟਲੇਗੀ, ਜਦੋਂ ਸਾਡਾ ਸਰੀਰ ਕਮਜ਼ੋਰ ਹੋ ਜਾਏਗਾ, ਜਦੋਂ ਸਾਨੂੰ ਆਰਾਮ ਦੀ ਜ਼ਰੂਰਤ ਹੋਏਗੀ, ਤਾਂ ਸਾਡੇ ਬੱਚੇ ਸਾਡੀ ਉਸੇ ਤਰ੍ਹਾਂ ਦੇਖਭਾਲ ਕਰਨ ਜਿਸ ਤਰ੍ਹਾਂ ਅਸੀਂ ਉਹਨਾਂ ਦੀ ਕੀਤੀ ਸੀ ਜਦੋਂ ਉਹ ਬੱਚੇ ਸੀ। ਪਰ ਬਹੁਤ ਸਾਰੇ ਲੋਕਾਂ ਦੀ ਇਹ ਉਮੀਦ ਵੀ ਟੁੱਟ ਜਾਂਦੀ ਹੈ ਜਦੋਂ ਉਹਨਾਂ ਦੇ ਬੱਚੇ ਉਹਨਾਂ ਦਾ ਸਾਥ ਛੱਡ ਜਾਂਦੇ ਹਨ।
कहती हमने नहीं रखना, मर्जी जहाँ जाओ तुम, अपना अरेंजमेंट अपने आप करो। नहीं नहीं, किसी की याद नहीं आती है, क्या करना याद करके।
ਪੜ੍ਹਦੇ ਕਿੱਥੇ ਸੀ? ਪੜ੍ਹਦੇ ਕਹਿੰਦੇ?
शिमला SD college.
ਕਿੰਨਾ ਪੜ੍ਹੇ ਵੇ ਹੋ ਤੁਸੀਂ?
ਮੈਂ ਐਮ ਏ ਕੀਤਾ।
ਬਹੁਤ ਕੁਝ ਉਹਨਾਂ ਵਾਸਤੇ ਕੀਤਾ, ਪੜ੍ਹਾ ਲਿਖਾ ਕੇ ਆਪਣੇ ਪੈਰਾਂ ਤੇ ਖੜੇ ਕੀਤਾ। ਪਰ ਜਦੋਂ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਨਾ ਵੀ ਮਾਂ, ਤੇਰੇ ਕਰਕੇ ਅਸੀਂ ਡਿਸਟਰਬ ਹੋ ਰਹੇ ਹਾਂ, ਕਹਿੰਦੀ ਮੈਂ ਕਿਹਾ ਵੀ ਤੁਹਾਨੂੰ ਡਿਸਟਰਬ ਮੈਂ ਨਹੀਂ ਕਰਨਾ ਚਾਹੁੰਦੀ, ਮਰ ਜਾਊਂਗੀ ਪਰ ਹੁਣ ਪਿੱਛੇ ਨਹੀਂ ਜਾਊਂਗੀ ਕਹਿੰਦੀ।
ਮਾਪੇ ਰੁੱਸ ਜਾਣ ਤੇ ਖੁਦਾਈਆਂ ਰੁੱਸ ਜਾਂਦੀਆਂ। ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ।
मैं इसीलिए यहीं रहना चाहती हूँ, कहीं जाना नहीं चाहती हूँ। यहाँ पर मेरे को बहुत अच्छा लगा, इनका बिहेवियर हस्बैंड वाइफ का बहुत अच्छा है।
ਇਹ ਆਪਾਂ ਅਕਸਰ ਹੀ ਸਾਰੇ ਸੰਸਾਰ ਦੀ ਸੰਰਚਨਾ ਨੂੰ, ਸੰਸਾਰ ਦੇ ਆਉਣ ਜਾਣ ਦੇ ਇਸ ਚੱਲਣ ਨੂੰ ਆਪਾਂ ਕਈ ਵਾਰ ਵਿਹਲੇ ਬਹਿ ਕੇ ਜ਼ਰੂਰ ਵਿਚਾਰਦੇ ਹਾਂ, ਜਿਸ ਦੇ ਵਿੱਚ ਸਿਰਜਣਹਾਰ ਅਨੇਕਾਂ ਹੀ ਜੀਵਾਂ ਨੂੰ ਪੈਦਾ ਕਰਦਾ ਹੈ ਤੇ ਅਖੀਰ ਨੂੰ ਖਤਮ ਕਰ ਦਿੰਦਾ ਹੈ। ਪਰ ਕਈਆਂ ਦੇ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਬੜੀਆਂ ਅਜੀਬ ਜਿਹੀਆਂ ਘਟਨਾਵਾਂ ਘਟ ਜਾਂਦੀਆਂ ਹੈ ਤੇ ਜਿਹੜੀਆਂ ਬੜਾ ਕੁਝ ਸੋਚਣ ਤੋਂ ਮਜਬੂਰ ਕਰਦੀਆਂ ਹੈ। ਐਸੀ ਹੀ ਘਟਨਾ ਜਿਹੜੀ ਹੈਗੀ ਹੈ ਇਸ ਸਤਿਕਾਰਯੋਗ ਮਾਤਾ ਬਿਮਲਾ ਦੇਵੀ ਦੇ ਨਾਲ ਹੋਈ। ਬੜੇ ਅੱਛੇ ਸਕੂਲ ਦੇ ਵਿੱਚ ਪੜ੍ਹੀ ਜੀ ਇਹਨਾਂ, ਜਿਵੇਂ ਇਹਨਾਂ ਦੇ ਦੱਸਣ ਦੇ ਮੁਤਾਬਕ ਸ਼ਿਮਲੇ ਵਿਖੇ ਇਹਨਾਂ ਨੇ ਮਾਸਟਰ ਕੀਤੀ ਹੈ। ਚਲੋ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਬੱਚੇ ਹੋ ਗਏ ਤੇ ਬੱਚਿਆਂ ਤੋਂ ਬਾਅਦ ਇਹਨਾਂ ਦੇ ਅਚਨਚੇਤ ਜਿਹੜਾ ਹਸਬੈਂਡ ਸੀ ਉਹਨਾਂ ਦੀ ਡੈਥ ਹੋ ਗਈ ਤੇ ਨੂੰਹ ਨੇ ਕਹਿ ਦਿੱਤਾ ਕਿ ਮਾਤਾ ਜੀ, ਤੈਨੂੰ ਅਸੀਂ ਨਹੀਂ ਰੱਖ ਸਕਦੇ, ਤੇ ਉਧਰ ਬੱਚੇ ਨੇ ਵੀ ਕਹਿ ਦਿੱਤਾ ਵੀ ਤੇਰੇ ਕਰਕੇ ਮੇਰਾ ਪਰਿਵਾਰ ਡਿਸਟਰਬ ਹੁੰਦਾ ਹੈ। ਜੋ ਮਾਤਾ ਨੇ ਦੱਸਿਆ ਹੈ, ਇਹਨਾਂ ਦੇ ਦੱਸਣ ਦੇ ਮੁਤਾਬਕ ਤੁਸੀਂ ਸਾਰਾ ਕੁਝ ਸੁਣਿਆ ਹੈ।
ਤੇ ਮਾਤਾ ਨੇ ਪਰ ਬੜਾ ਹੌਸਲਾ ਰੱਖਿਆ, ਜਿਸ ਤੋਂ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ। ਭਾਵੇਂ ਉਹਨਾਂ ਨੂੰ ਆਪਣੀਆਂ ਬਣਾਈਆਂ ਹੋਈਆਂ ਕੋਠੀਆਂ ਦੀਆਂ ਛੱਤਾਂ ਦੇ ਨਸੀਬ ਨਹੀਂ ਹੋਈਆਂ, ਪਰ ਸਬਰ ਸੰਤੋਖ ਉਸ ਮਾਲਕ ਦੀ ਕਿਰਪਾ ਨਾਲ ਬਹੁਤ ਸੀ। ਤੇ ਅਖੀਰ ਨੂੰ ਬਹੁਤ ਕੁਝ ਇੱਥੇ ਆਪਣੇ ਪਰਿਵਾਰ ਦੇ ਵਿੱਚ ਇੱਕ ਦੂਜੇ ਨਾਲ ਬੜਾ ਹੱਸ ਖੇਡ ਕੇ ਸਮਾਂ ਨਿਕਲਿਆ, ਬੜਾ ਕੁਝ ਸਿੱਖਿਆ ਤੇ ਬੜਾ ਕੁਝ ਸਿਖਾਇਆ ਮਾਤਾ ਨੇ। ਤੇ ਅਖੀਰ ਨੂੰ ਹੁਣ ਕੁਝ ਦਿਨਾਂ ਤੋਂ ਢਿੱਲੇ ਹੋਏ ਤੇ ਉਹਨਾਂ ਨੇ 17 ਜਨਵਰੀ 2024 ਨੂੰ ਅਖੀਰਲਾ ਸਾਹ ਜਿਹੜਾ ਹਸਪੀਟਲ ਪ੍ਰਭ ਆਸਰਾ ਸੰਸਥਾ ਜਿਹੜਾ ਚਨਾਲੋਂ ਦੇ ਵਿੱਚ ਅਖੀਰਲਾ ਸਾਹ ਲਿਆ, ਮਾਹਰ ਡਾਕਟਰਾਂ ਦੀ ਹਾਜ਼ਰੀ ਦੇ ਵਿੱਚ ਹੀ। ਇਹ ਸਾਨੂੰ ਬਹੁਤ ਕੁਝ ਸੋਚਣ ਤੋਂ ਮਜਬੂਰ ਕਰ ਗਿਆ ਕਿ ਸਾਡੀ ਪਰਵਰਿਸ਼ ਕੈਸੀ ਹੈ ਜਾਂ ਸਾਡੇ ਫਿਰ ਸਕੂਲਾਂ ਦੇ ਵਿੱਚ ਐਜੂਕੇਸ਼ਨ ਕੈਸੀ ਹੈ, ਸਾਡਾ ਵਾਤਾਵਰਨ ਜਿਹਦੇ ਵਿੱਚ ਅਸੀਂ ਰਹਿ ਰਹੇ ਹਾਂ, ਜਿਹਦੇ ਵਿੱਚੋਂ ਸਾਡੀ ਸੋਚ ਤੇ ਸ਼ਖਸੀਅਤ ਬਣਦੀ ਹੈ, ਉਹ ਕੈਸਾ ਹੈ, ਤੇ ਸਾਡੇ ਸਮਾਜ ਦਾ, ਸਾਡੇ ਦੇਸ਼ ਦਾ, ਸਾਡੀ ਸਟੇਟ ਦਾ ਸਮਾਜਿਕ ਸੁਰੱਖਿਆ ਦਾ ਪ੍ਰਬੰਧ ਕੈਸਾ ਹੈ। ਬਹੁਤ ਸਾਰੇ ਸਵਾਲ ਖੜੇ ਕਰ ਗਿਆ, ਜਿਸ ਦੇ ਉੱਤੇ ਆਪਾਂ ਨੂੰ ਬਹੁਤ ਹੀ ਵਿਚਾਰਨ ਦੀ ਲੋੜ ਹੈ। ਆਸ ਹੈ ਮੈਨੂੰ ਆਪਾਂ ਸਭ ਵਿਚਾਰ ਕੇ ਇਸ ਨੂੰ ਜ਼ਰੂਰ ਬਦਲਣ ਦੀ ਕੋਸ਼ਿਸ਼ ਕਰਾਂਗੇ, ਬਣਦਾ ਆਪਣਾ ਯੋਗਦਾਨ ਜ਼ਰੂਰ ਪਾਵਾਂਗੇ ਤੇ ਆਪਣਾ ਜੀਵਨ ਤੇ ਸਮਾਜ ਖੁਸ਼ਹਾਲ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਪਰਮਾਤਮਾ ਦੀ ਬਖਸ਼ਿਸ਼ ਨਾਲ ਸਭ ਕੁਝ ਸੰਭਵ ਹੈ, ਕੋਸ਼ਿਸ਼ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।